ਕੱਲ੍ਹ ਵੀ ਮੈਂ ਚੱਲਾਂਗੇ, ਕੱਲ੍ਹ ਕਿਹੜਾ ਕੁਛ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ ਸਾਰਿਆਂ ਨੂੰ। ਜੁੜੋ ਲਾਈਵ ਦੇ ਨਾਲ। ਅੱਜ ਦੁਪਹਿਰੇ ਦੁਪਹਿਰੇ ਲਾਈਵ ਹੋਏ ਆਪਾਂ, ਅਜੇ ਇੱਕ ਵੀ ਨਹੀਂ ਆਇਆ, ਲੇਟ ਹੋ ਗਏ ਅੱਜ। ਤੇ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਦਿਓ ਲਾਈਵ ਨੂੰ।
ਕਿਹੜਾ ਚਾਹੀਦਾ? ਇੱਕ ਤਾਂ ਆਹ ਮਿਲ ਜੂਗਾ। ਬਲੈਕ।
ਬਾਈ ਕਿੱਥੋਂ ਆਏ ਨੇ? ਹਾਂ, ਮੈਂ ਦੇਖ ਕੇ ਲੱਗ ਰਿਹਾ ਸੀ ਵੀ ਸੁਨਾਮ ਤੇ। ਹਾਂ ਹਾਂ, ਠੀਕ ਹੈ। ਅੱਛਾ, ਦੇਖੋ ਆਰਡਰ ਆ ਵੀ ਰਹੇ ਨੇ, ਬਾਈ ਪਹੁੰਚ ਗਏ ਇੱਧਰ ਹਨਾ। ਤੇ ਕਿੱਥੋਂ ਆਏ ਨੇ, ਇਹਨਾਂ ਨਾਲ ਵੀ ਗੱਲ, ਪਹਿਲਾਂ ਬਾਈ ਨਾਲ ਗੱਲ ਕਰਦੇ ਆ। ਵੀਰੇ ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ,
ਹੋਰ ਸੁਣਾਓ, ਕੰਮ ਕਾਰ ਕਿੱਦਾਂ ਚੱਲ ਰਿਹਾ?
ਬਹੁਤ ਵਧੀਆ।
ਦੇਖੋ ਲਾਈਵ ਚੱਲ ਰਿਹਾ ਆਪਣੇ ਚੈਨਲ ਦੇ ਉੱਤੇ।
ਹਾਂਜੀ
ਤੇ ਇਹ ਜਿਹੜਾ ਪ੍ਰੋਡਕਟ ਹੈ, ਤੁਸੀਂ ਕੀ ਸੇਲ ਕਰਦੇ ਹੋ? ਮਾੜਾ ਦਿਖਾਓਗੇ? ਖੁੱਲੇ ਪਏ ਆ ਆਪਣੇ ਕੋਲ?
ਹਾਂਜੀ ਹਾਂਜੀ ਵਾਧੂ ਸਟਾਕ
ਦਿਖਾਓ।
ਘੱਟੇ ਨਾਲ ਭਰ ਜਾਂਦੀ ਹੈ ਹਾਂ, ਉਹਦੇ ਵਾਸਤੇ
ਅੱਛਾ ਜੀ, ਮਤਲਬ ਤੁਸੀਂ ਇਹ ਕਿੱਥੋਂ ਲੱਭਿਆ ਪ੍ਰੋਡਕਟ ਇਹ?
ਇਹ ਬਸ ਜੀ ਰਿਕੁਆਇਰਮੈਂਟ ਹੈਗੀ ਸੀ ਆਪਣੇ ਕੋਲੇ, ਆਪਾਂ ਖੁਦ ਇੱਕ ਮੰਗਾਇਆ ਸੀਗਾ ਆਪਦੇ ਵਾਸਤੇ ਮੰਗਾਇਆ ਸੀਗਾ, ਜੋ ਸੋਚਿਆ ਵੀ ਚਲੋ ਆਪਾਂ ਇਹਨੂੰ ਚੱਲ ਸੇਲ ਦਾ ਦੇਖੀਏ ਆਪਾਂ।
ਅੱਛਾ, ਆਪਦੇ ਵਾਸਤੇ। ਠੀਕ ਹੈ, ਠੀਕ ਹੈ।
ਹਾਂ, ਉਹਦੇ ਕਰਕੇ ਚਲੋ ਆਪਾਂ ਨੇ
ਤੇ ਬਾਈ ਲਾਈਵ ਨੂੰ ਸ਼ੇਅਰ ਕਰ ਦਿਓ ਫਟਾਫਟ, ਉਹਦੀ ਪੂਰੀ ਜਾਣਕਾਰੀ ਆਪਾਂ ਲੈਂਦੇ ਹਾਂ। ਅੱਛਾ, ਮਤਲਬ ਇਹ ਸਿੰਗਲ ਹੀ ਪੀਸ ਹੁੰਦਾ ਕਿ ਟੂ ਪੀਸ ਹੈ ਇਹ?
ਇਹ ਦੋ ਪੀਸ ਨੇ, ਇਹ ਇਹ ਅਲੱਗ ਹੋ ਜਾਂਦਾ,
ਅੱਛਾ, ਕਿੱਦਾਂ ਹੁੰਦਾ ਇਹ? ਇਹ ਕਾਫੀ ਔਖਾ ਜਿਹਾ ਖੁੱਲਦਾ?
ਬਸ ਹਾਰਡ ਹੁੰਦੇ ਨੇ ਫਿਰ ਇਹਦੇ ਲੋਕ
ਅੱਛਾ, ਹਾਰਡ ਹੁੰਦਾ, ਲੌਕ ਹੁੰਦੇ ਇਹਦੇ ਚ?
ਲੋਕ
ਇਹ ਦੱਬ ਕੇ ਖੋਲ੍ਹਣਾ ਪੈਂਦਾ ਕੁਛ? ਮਾੜਾ ਇਹਨੂੰ ਧਿਆਨ ਨਾਲ ਦਿਖਾ ਦਿਓ।
ਬਸ ਐ ਐ ਕਿਤਨਾ ਪੈਂਦਾ ਹੈ।
ਅੱਛਾ, ਸਿੱਧੀ ਖਿੱਚਣਾ ਪਊਗਾ ਤੁਹਾਨੂੰ, ਇੱਕ ਦੂਜੇ ਦੇ ਫਾਇਦਾ।
ਹਾਂ ਹਾਂ, ਆ ਚਾਰ ਲੋਕ ਨੇ।
ਅੱਛਾ, ਇਹ ਚਾਰ ਲੌਕ ਨੇ ਇਹਦੇ।
ਹਾਂ,
ਠੀਕ ਹੈ।
ਇਹ ਕੱਲੀ ਐਨਕ ਵੀ ਤੇ ਕੰਮ ਦੇ ਜੂਗੀ।
ਅੱਛਾ, ਕੱਲੀ ਜੀ ਐਨਕ ਲਾਉਣੀ ਆ।
ਹਾਂ, ਆਹ ਮਾਸਕ ਆ
ਮਾਸਕ ਦਾ ਕੀ ਬੈਨੀਫਿਟ ਹੈ?
ਬਸ, ਇਹਦੇ ਨਾਲ ਆਪਣੇ ਨੱਕ 'ਚ ਨਹੀਂ ਜਾਂਦਾ ਕੁਛ।
ਠੀਕ ਹੈ, ਕਈ ਵਾਰੀ ਕੋਈ ਜਾਨਵਰ ਵੜ ਜਾਂਦਾ ਪੰਛ ਉੱਡਣ ਵਾਲਾ, ਕਾਕਰੋਚ ਵਗੈਰਾ।
ਹਾਂ ਹਾਂ, ਕੁਛ ਨਹੀਂ ਜਾਂਦਾ ਗਾ, ਸਾਰੇ ਕਵਰ ਹੋ ਜਾਂਦੇ।
ਠੀਕ ਹੈ, ਸਾਰਾ ਕੰਮ
ਜਿਵੇਂ ਆਪਾਂ ਮੁੱਲ ਮਾਸਕ ਲਾਉਣੇ, ਜਿਵੇਂ ਕੋਵਿਡ ਦੇ ਟਾਈਮ ਤੇ ਲੋਕਾਂ ਨੇ ਮਾਸਕ ਲਾਏ ਸੀ, ਉਹ ਚੀਜ਼ ਹੈ ਸਮਝ ਲਓ।
ਓਕੇ।
ਹਾਂ,
ਤੇ
ਤੇ ਆਪਾਂ ਇਹ ਇਹਦੀ ਜਿਹੜੀ ਕੀਮਤ ਰੱਖੀ ਹੈ ਬਿਲਕੁਲ ਜਾਇਜ਼ ਰੱਖੀ ਹੈਗੀ ਸਾਈਟਾਂ।
ਹਾਂ, ਇੱਕ ਮਿੰਟ, ਕੀਮਤ ਮੈਨੂੰ ਫੇਰ ਦੱਸਿਓ ਤੁਸੀਂ, ਕਿੰਨੇ ਕੁ ਤੁਸੀਂ ਇਹ ਪੀਸ ਜਿਹੜੇ ਸੇਲ ਕਰ ਦਿੱਤੇ ਨੇ?
ਹਾਂ, ਹੁਣ ਤੱਕ ਜੀ ਆਪਾਂ ਨੇ ਦੋ ਹਜ਼ਾਰ ਪੱਚੀ ਸੌ ਮਤਲਬ ਲੰਘਦਾ ਲੰਘਾਤਾ।
ਦੋ ਦੋ ਹਜ਼ਾਰ ਪੱਚੀ ਸੌ ਤੁਸੀਂ ਸੇਲ ਕਰਤਾ।
ਹਾਂ, ਸੇਲ ਕਰ।
ਕਿਹੜੇ ਕਿਹੜੇ ਏਰੀਏ 'ਚ ਭੇਜ ਦਿੱਤੇ ਆਪਾਂ ਨੇ?
ਇਹ ਜੀ ਆਲ ਇੰਡੀਆ ਚ ਗਿਆ ਹੈਗਾ, All India.
ਆਲ ਇੰਡੀਆ ਦੇ ਵਿੱਚ। All India delivery ਕਰਦੇ ਹੋ ਤੁਸੀਂ?
ਹਾਂ, ਡਾਕ ਰਾਹੀਂ ਭੇਜਦੇ ਆਪਾਂ, ਆਪ ਡਿਲੀਵਰੀ ਨਹੀਂ ਕਰਦੇ, ਡਾਕ ਰਾਹੀਂ ਭੇਜਦੇ, ਬਾਈ ਡਾਕ ਜਾਂਦਾ।
ਅੱਛਾ, ਮਤਲਬ ਬਾਈ ਡਾਕ ਜਾਂਦਾ। ਜਿਹੜਾ ਡਾਕ ਦਾ ਖਰਚਾ ਤੁਹਾਡਾ ਹੁੰਦਾ ਕਿ ਅਗਲੇ ਦਾ?
ਡਾਕ ਦਾ ਕੋਈ ਖਰਚਾ ਨਹੀਂ, ਉਹ ਖਰਚਾ ਸਾਡਾ।
ਅੱਛਾ, ਤੁਹਾਡਾ ਖਰਚਾ, ਜਿੰਨੇ ਮਰਜ਼ੀ ਲੱਗਣ।
ਹਾਂ, ਜਿੰਨੇ ਮਰਜ਼ੀ ਲੱਗਣ।
ਲਾਈਵ ਮਿੱਤਰੋ ਨੋਟ ਕਰ ਲਓ, ਜਿੰਨੇ ਲਾਈਵ ਦੇ ਵਿੱਚ ਜੁੜੇ ਹੋ, ਜੇ ਤੁਸੀਂ ਇਹ ਪ੍ਰੋਡਕਟ ਮੰਗਾਉਣਾ, ਸਾਰੀ ਡਿਟੇਲ, ਪੂਰੀ ਜਾਣਕਾਰੀ, ਮੋਬਾਈਲ ਨੰਬਰ, ਲੋਕੇਸ਼ਨ ਵੀ ਤੁਹਾਨੂੰ ਦੱਸਾਂਗੇ। ਤਰਨ ਕੁਮਾਰ ਜੀ ਫਤਿਹਾਬਾਦ ਤੋਂ ਜੁੜੇ ਨੇ, ਸਤਿ ਸ੍ਰੀ ਅਕਾਲ ਜੀ।
ਇਹ ਚ ਰੰਗ ਵੀ ਕਈ ਆ ਜਾਂਦੇ ਨੇ।
ਅੱਛਾ, ਰੰਗ ਵੀ ਹੁੰਦੇ ਨੇ।
ਆਹ ਵਾਈਟ ਕਲਰ ਦਾ ਆਉਂਦਾ ਗਾ, ਜਮਾ ਜਿਵੇਂ ਚਿੱਟਾ ਸ਼ੀਸ਼ਾ ਕਹਿੰਦੇ ਨੇਗੇ, ਤੇ ਆਹ ਪੀਲੇ ਰੰਗ ਦਾ
ਆਹ ਵਾਈਟ ਕਲਰ ਦਾ ਆ ਗਿਆ, ਠੀਕ ਹੈ। ਜਿਵੇਂ ਅੱਜ ਕੱਲ੍ਹ ਮੁੰਡੇ ਫੈਂਸੀ ਦੀਆਂ ਚੀਜ਼ਾਂ ਲਾਉਂਦੇ ਨੇ, ਕੋਈ ਇਦਾਂ ਦੀ ਆਇਟਮ ਵੀ ਹੈਗੀ ਤੁਹਾਡੇ ਕੋਲੇ?
ਹੈਗੀ ਹੈਗੀ ਕੀ ਬਣਾ
ਦਿਖਾਓ ਜੀ।
Multi colour,
Tarn Kumar ji, goggle mask ਹੈ ਇਹ, ਆ ਵੀਰ ਸੇਲ ਕਰਦੇ ਨੇ, ਮੈਂ ਤੁਹਾਨੂੰ ਦਿਖਾ ਰਿਹਾ ਜਿਹੜਾ।
ਮਲਟੀ ਕਲਰ ਚੱਕ
ਆ ਦੇਖੋ, ਇਹਨਾਂ ਨੇ ਪੈਕ ਕਰ ਰਹੇ ਨੇ, ਆਪਣੇ ਆਰਡਰ ਆਏ ਹੋਏ ਨੇ ਜਿਹੜੇ ਇਹਨਾਂ ਕੋਲ ਫਟਾਫਟ।
ਆ ਪੈਕ ਕਰੀ ਜਾਂਦੇ ਨੇ। ਜਿਹੜੇ ਦੂਜਾ ਦਾ ਦੋ ਦੋ ਹੁੰਦੇ ਉਹ ਏਦਾਂ ਪੈਕ ਹੁੰਦੇ ਨੇ,
ਅੱਛਾ, ਜਿਹਦੇ ਕੋਲ ਡਬਲ ਡਿਮਾਂਡ ਹੁੰਦੀ ਹੈ, ਸਿੰਗਲ ਆਰਡਰ ਤੁਸੀਂ ਇਦਾਂ ਪੈਕ ਕਰ ਦਿਓ।
ਜਿਹੜਾ ਸਿੰਗਲ ਹੁੰਦਾ ਉਹ ਏਦਾਂ ਏਦਾਂ ਪੈਕ।
ਠੀਕ ਹੈ ਜੀ। ਲਾਈਵ ਨੂੰ ਸ਼ੇਅਰ ਕਰ ਦਿਓ, ਕਿਸੇ ਦਾ ਫਾਇਦਾ ਹੋ ਜਾਂਦਾ। ਅੱਜ ਕੱਲ੍ਹ ਜਿੱਦਾਂ ਹੁਣ ਮੂਹਰੇ ਮੱਛਰ ਆਉਣਾ ਜ਼ਿਆਦਾ ਹੈ ਨਾ, ਤੇ ਅੱਖਾਂ 'ਚ ਪੈ ਜਾਂਦਾ ਜਿਹੜਾ, ਉਹ ਉਹਦੀ ਬਚਤ ਵਾਸਤੇ ਬਹੁਤ ਵਧੀਆ ਇਹ।
ਹਾਂ ਹਾਂ, ਜਿਹੜੇ ਸੌ ਸੌ ਕਿਲੋਮੀਟਰ ਡੇਲੀ ਜਾਂਦੇ ਨੇਗੇ, ਉਹ ਮਤਲਬ ਉਹਨਾਂ ਵਾਸਤੇ ਪੂਰਾ ਵਧੀਆ ਬੈਨੀਫਿਟ ਹੈ ਇਹਦਾ।
ਹਾਂਜੀ, ਠੀਕ ਹੈ ਜੀ।
ਹਾਂ, ਅੱਖਾਂ ਅੱਖਾਂ 'ਚ ਤੁਹਾਨੂੰ ਪਤਾ ਜਿਵੇਂ ਲੋ ਪੈਂਦੀ ਹੈਗੀ, ਜਿਹੜਾ ਕੰਮ ਹੀ ਅਗਲਾ ਦੁਪਹਿਰੇ ਜਾਂਦਾ ਗਾ, ਉਹਨੂੰ ਔਖਾ ਹੋ ਜਾਂਦਾ ਗਾ, ਉਹਦੇ ਵਾਸਤੇ ਇਹ ਪੂਰੀ ਵਧੀਆ ਚੀਜ਼ ਆ।
ਹਾਂ, ਠੀਕ ਠੀਕ ਹੈ ਜੀ, ਠੀਕ।
ਤੇ ਆਪਣੇ ਕੋਲੇ ਜੇ ਆਪਾਂ ਨੇ ਇੱਕ ਭੇਜਿਆ ਜਿਹੜੀ ਜਗ੍ਹਾ, ਉੱਥੋਂ ਆਪਣੇ ਕੋਲੇ ਡਬਲ ਡਬਲ ਆਰਡਰ ਰਿਪੀਟ ਆਏ ਨੇ ਬਈ, ਮਤਲਬ ਜਿਹੜੇ ਹਾਂ ਦੁਬਾਰੇ ਡਿਮਾਂਡ ਕੀਤੀ ਹੈਗੀ, ਮਤਲਬ ਰਿਪੀਟ ਆਰਡਰ ਆ ਰਹੇ ਨੇ ਆਪਣੇ ਕੋਲ ਇਸ ਟਾਈਮ।
ਹਾਂ, ਅੱਛਾ ਜੀ, ਦੁਬਾਰੇ ਡਿਮਾਂਡ ਕੀਤੀ ਅਗਲੇ ਨੇ। ਠੀਕ ਹੈ ਜੀ।
ਫੈਕਟਰੀ ਹੈਗੀ ਦੜਬੇ, ਉੱਥੇ ਦੋ ਤਿੰਨ ਦੇ ਕੇ ਤਿੰਨ ਦੇ ਕੇ।
ਅੱਛਾ ਜੀ, ਠੀਕ ਹੈ ਜੀ।
ਹਾਂ,
ਦੇਖੋ ਜੀ, ਬਹੁਤ ਵਧੀਆ ਪ੍ਰੋਡਕਟ ਹੈ, ਕਿਸੇ ਨੇ ਮੰਗਵਾਉਣਾ ਤੇ ਬਾਈ ਦਾ ਐਡਰੈਸ ਵੀ ਮੈਂ ਤੁਹਾਨੂੰ ਦੱਸ ਦਿੰਦਾ, ਨਾਲ ਨਾਲ ਦੁਬਾਰਾ ਫੇਰ ਦੱਸ ਦੂੰਗਾ। ਅੱਛਾ, ਇਹਦੀ ਕੀਮਤ ਦੱਸੋ ਕਿੰਨੀ ਕਾ?
ਕੀਮਤ ਇਹੀ ਸਿਰਫ ਤਿੰਨ ਸੌ ਰੁਪਏ।
ਤਿੰਨ ਸੌ ਰੁਪਈਆ। ਇਹ
ਹਾਂ, ਤੇ ਆਪਾਂ ਡਾਕ ਰਾਹੀਂ ਭੇਜਾਂਗੇ, ਡਾਕ ਦਾ ਕਿਸੇ ਦਾ ਕੋਈ ਖਰਚਾ ਨਹੀਂ ਹੋਊਗਾ।
ਅੱਛਾ, ਵਿਦ ਉਹ ਉਹਦਾ ਅਲੱਗ ਤੋਂ ਖਰਚਾ ਹੋਊ।
ਜੇ ਕਿਸੇ ਨੇ ਸਪੀਡ ਪੋਸਟ ਕਰਾਉਣਾਗਾ, ਹਾਂ, ਉਹਦੇ ਪੰਜਾਹ ਰੁਪਏ ਵੱਖ ਲੱਗਣਗੇ। ਉਹਦੇ ਨਾਲ ਵੀ ਜਲਦੀ ਪਹੁੰਚ ਜਾਂਦਾ ਹੁੰਦਾ ਗਾ ਦੋ ਤਿੰਨ ਦਿਨ ਚ, ਉਹ ਇਹ ਪੰਜ ਤੋਂ ਛੇ ਦਿਨ ਦੇ ਚ ਪਹੁੰਚ ਜਾਂਦਾ, ਚਾਰ ਜਾਂ ਪੰਜ ਦਿਨ ਚ ਪਹੁੰਚ ਜਾਂਦਾ।
ਠੀਕ ਹੈ, ਠੀਕ ਠੀਕ ਹੈ ਜੀ।
ਹਾਂ,
ਲਓ ਜੀ ਮਿੱਤਰੋ, ਬਹੁਤ ਵਧੀਆ ਪ੍ਰੋਡਕਟ ਹੈ ਇਹ। ਅਤੇ ਐਡਰੈਸ ਤੁਹਾਡਾ, ਮਤਲਬ ਡਿਟੇਲ ਦਿਓ ਤੁਹਾਡੀ, ਕਿਸੇ ਨੇ ਮੰਗਵਾਉਣਾ ਹੋਵੇ ਜੇ ਕਿਸ ਪਤੇ ਤੋਂ ਮੰਗਵਾ ਸਕਦਾ?
ਤੁਸੀਂ ਜੇ ਜੇ ਕਿਸੇ ਨੇ ਲੋਕਲ ਆ ਕੇ ਲੈਣਾ ਜੀ, ਮੇਰਾ ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਹੈ ਤੇ ਆਪਣੀ ਸਟੇਟ ਪੰਜਾਬ ਆ।
ਅੱਛਾ ਜੀ, ਠੀਕ ਹੈ ਜੀ।
ਇੱਥੇ ਆ ਇੱਥੇ ਆ ਕੇ ਲੈ ਸਕਦੇ ਹੋ, ਕੋਈ ਦਿੱਕਤ ਨਹੀਂ।
ਅੱਛਾ ਜੀ, ਤੇ ਮੋਬਾਈਲ ਨੰਬਰ ਦੇ ਦਿਓ।
ਹਾਂ, ਆਪਣਾ ਮੋਬਾਈਲ ਨੰਬਰ ਹੈ ਜੀ ਅਠਾਨਵੇਂ ਸੱਤ ਬਿਆਸੀ ਚੌਂਤੀ ਨੌ ਸੌ ਉਣੰਜਾ। ਜਿਹਨੇ ਵੀ ਇਹਤੇ ਆਰਡਰ ਕਰਨਾਗਾ, ਇਸੇ ਨੰਬਰ ਤੇ ਪੇਮੈਂਟ ਕਰਕੇ ਤਿੰਨ ਸੌ ਰੁਪਈਆ ਉਹਦਾ ਸਕਰੀਨਸ਼ਾਟ ਭੇਜਣਾਗਾ ਤੇ ਆਪਣਾ ਫੁੱਲ ਐਡਰੈਸ ਭੇਜਣਾ ਜਿਹਤੇ ਤੁਹਾਡੀ ਡਾਕ ਹੋਣੀ ਹੈ, ਤੇ ਡਾਕ ਰਾਹੀਂ ਵੀ ਪਹੁੰਚੂਗਾ।
ਠੀਕ ਹੈ ਜੀ। ਮੰਗਵਾਉਣ ਦਾ ਤਰੀਕਾ ਦੁਬਾਰਾ ਦੱਸ ਦਿਓ ਵੀ ਇਸ ਤਰੀਕੇ ਨਾਲ ਤੁਸੀਂ ਮੰਗਵਾ ਸਕਦੇ ਹੋ।
ਹਾਂਜੀ, ਤੁਸੀਂ ਜਦੋਂ ਮੰਗਵਾਉਣਾਗਾ, ਪਹਿਲਾਂ ਤਾਂ ਇਹਦੀ ਪੇਮੈਂਟ ਕਰਨੀ ਪੈਣੀ ਤਿੰਨ ਸੌ ਰੁਪਈਆ। ਪੇਮੈਂਟ ਕਰਕੇ ਉਹਦਾ ਸਕਰੀਨਸ਼ਾਟ ਮੇਰੇ ਇਸੇ ਨੰਬਰ ਤੇ ਅਠਾਨਵੇਂ ਸੱਤ ਬਿਆਸੀ ਚੌਂਤੀ ਨੌ ਸੌ ਉਣੰਜਾ ਤੇ ਐਡਰੈਸ WhatsApp ਕਰ ਦਿਓ ਤੇ ਆਪਣਾ ਡਾਕ ਰਾਹੀਂ ਭੇਜਾਂਗੇ, ਲਗਭਗ ਚਾਰ ਪੰਜ ਦਿਨਾਂ ਚ ਪਹੁੰਚ ਜਾਂਦਾ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ ਮਿੱਤਰੋ, ਕਿਸੇ ਨੇ ਡਾਕ ਪੋਸਟ ਰਾਹੀਂ ਇਹ ਮੰਗਵਾਉਣਾ ਨਾ, ਤੁਸੀਂ ਇਹ ਪ੍ਰੋਡਕਟ ਮੰਗਾ ਸਕਦੇ ਹੋ। ਅੱਗੇ ਮੱਛਰ ਆਉਣਾ ਹਨਾ, ਹੁਣ ਜਿੱਦਾਂ ਧੁੱਪ ਹੁੰਦੀ ਆ, ਧੁੱਪਾਂ ਤਕਰੀਬਨ ਲੰਘਦੀਆਂ ਜਾ ਰਹੀਆਂ ਨੇ।
ਹੁਣ ਆ ਜਿਹੜਾ ਜਾ ਰਿਹਾ ਫਾਜ਼ਿਲਕਾ ਜਾ ਰਿਹਾ, ਫਾਜ਼ਿਲਕਾ ਜਾ ਰਿਹਾ।
ਆ ਦੇਖੋ ਫਾਜ਼ਿਲਕਾ ਜਾ ਰਿਹਾ ਲੌਂਗੋਵਾਲ ਤੋਂ ਇਹ ਪ੍ਰੋਡਕਟ।
ਤੇ ਅੱਜ ਇੱਕ ਹੋਰ ਮੈਂ ਤੇ ਅੱਜ ਸ਼ਾਮ ਲਈ ਭੇਜ ਰਿਹਾ ਕਿ ਯੂਪੀ ਚ, ਉੱਥੇ ਵੀ ਜਾ ਰਿਹਾ ਹੈਗਾ।
ਜੀ
ਮਤਲਬ ਆਲ ਇੰਡੀਆ ਤੇ ਆਪਣੇ ਕੋਲ ਆਰਡਰ ਹੈਗਾ।
ਠੀਕ ਹੈ ਜੀ ਬਾਈ, ਕਰ ਦਿਓ ਲਾਈਵ ਨੂੰ ਸ਼ੇਅਰ ਫੜੀ ਕਲੀਅਰ। ਤੇ ਬਹੁਤ ਵਧੀਆ ਪ੍ਰੋਡਕਟ ਆ ਇਹ, ਤੁਸੀਂ ਵਰਤ ਸਕਦੇ ਹੋ। ਆਹ ਦੇਖੋ, ਆਹ ਜਿਵੇਂ ਜਿਹੜੇ ਨਵੀਂ ਯੰਗ ਜਨਰੇਸ਼ਨ ਹੁੰਦੀ ਹੈ ਨਾ, ਆਹ ਦੇਖੋ ਇਹ ਪੈਕਿੰਗ ਕਰਨ ਲੱਗ ਰਹੇ ਤੇ ਆਪਾਂ ਆ ਗਏ ਇੱਥੇ ਮੌਕੇ ਤੇ, ਰੇਡ ਪੈ ਗਈ ਸਾਡੀ ਹਨਾ। ਤੇ ਮੈਂ ਕਿਹਾ ਚਲੋ ਆਪਾਂ ਵੀ ਦਿਖਾ ਦਿੰਦੇ ਹਾਂ ਹਨਾ। ਮੈਂ ਵੀ ਇਹਨਾਂ ਦਾ ਜਿਹੜਾ ਇਹਨਾਂ ਦੇ ਚੈਨਲ ਦੇ ਉੱਤੇ ਦੇਖਿਆ ਸੀਗਾ, ਇਹਨਾਂ ਨੇ ਇੱਕ ਰੀਲ ਪਾਈ ਹੋਈ ਸੀਗੀ ਇਹ ਗੋਗਲ ਮਾਸਕ ਦੀ। ਮੈਂ ਕਿਹਾ ਆਪਾਂ ਪਤਾ ਕਰ ਲੈਂਦੇ ਹਾਂ ਵੀ ਸਾਡੇ ਏਰੀਆ ਦੇ ਵਿੱਚ ਹੈਗਾ ਭਾਈ, ਕਿੱਥੋਂ ਮਿਲਦਾ, ਸਾਰੀ ਜਾਣਕਾਰੀ ਆਪਾਂ ਆਪਣੇ ਚੈਨਲ ਤੇ ਵੀ ਤੁਹਾਨੂੰ ਦੇ ਦਿੰਦੇ ਹਾਂ। ਗੋਗਲ ਮਾਸਕ ਆ, ਮੱਛਰ ਤੋਂ, ਧੂੜ ਤੋਂ, ਧੁੱਪ ਤੋਂ ਤੁਹਾਨੂੰ ਬਚਾਊਗਾ ਇਹ।
ਠੀਕ ਹੈ,
ਜਿੱਦਾਂ ਇਹਦੇ ਵਿੱਚ ਅਲੱਗ-ਅਲੱਗ ਕਲਰ ਹੈਗੇ ਆ, ਦੇਖੋ ਆਹ ਰੇਨਬੋ ਕਲਰ ਹੈਗਾ, ਇਹ ਦੇਖੋ ਡੇ ਨਾਈਟ ਹੈਗਾ ਨਾ, ਇਹ ਇਹ ਪੂਰਾ ਬਲੈਕ ਹੈਗਾ ਤੇ ਵਾਈਟ ਵੀ ਹੈਗਾ। ਹੋਰ ਵੀ ਇਹਦੇ ਚ ਕਲਰ ਤੁਹਾਨੂੰ ਮਿਲ ਜਾਣਗੇ ਅਗਰ ਤੁਹਾਨੂੰ ਲੋੜ ਹੈ। ਬਾਈ ਨੰਬਰ ਬੋਲੀ ਇੱਕ ਵਾਰੀ ਤੇਰਾ।
ਥੱਲੇ ਉਹ ਪਾਉਂਦੇ ਨੇ ਕਿ ਜੇ ਕੋਈ ਫੇਕ ਕੰਮ ਕਰਦਾ ਕੋਈ ਸਾਹਮਣੇ ਤੋਂ ਵੀਡੀਓ ਪਾ ਕੇ ਬਣਾ ਕੇ ਪਾਉਂਦਾ।
ਆਹ ਦੇਖੋ ਅਸੀਂ ਤੁਹਾਡੇ ਨਾਲ ਬੈਠੇ ਆਂਗੇ,
ਜਿਹੜਾ ਤੁਸੀਂ ਸਾਨੂੰ ਰੁਪਈਆ ਭੇਜੋਗੇ ਉਹਦਾ ਹਾਲ ਅਸੀਂ ਤੁਹਾਨੂੰ ਹਿਸਾਬ ਦੇਵਾਂਗੇ।
ਬਿਲਕੁਲ ਤੁਹਾਡੇ ਕੋਲ ਸਮਾਨ ਪਹੁੰਚਣ ਦੀ ਪੂਰੀ ਪੂਰੀ ਗਾਰੰਟੀ ਹੈ ਜੀ। ਬਸ ਤੁਸੀਂ ਇੱਕ ਵਾਰੀ ਆਰਡਰ ਕਰ ਦਿਓ, ਤੁਹਾਡੇ ਕੋਲੇ ਸਮਾਨ ਪਹੁੰਚ ਗਿਆ। ਉਹ ਸਾਡੀ ਜ਼ਿੰਮੇਵਾਰੀ ਆ, ਅਸੀਂ ਠੋਕ ਕੇ ਕਹਿੰਦੇ ਆਂਗੇ ਜਦੋਂ ਮਰਜ਼ੀ ਤੁਸੀਂ ਆਰਡਰ ਕਰੋ, ਕੋਈ ਫੇਕ ਵਾਲਾ ਕੰਮ ਨਹੀਂ। ਆਹ ਦੇਖੋ ਸਾਰੇ ਇਹ ਜਿੰਨੇ ਨਾ ਆਹ ਢੇਰ ਲਾਇਆ ਪਿਆ, ਸਾਰੇ ਆਰਡਰ ਜਾ ਰਹੇ ਨੇ।
ਜਿਹੜਾ ਜਿਹੜਾ ਵੀ ਆਰਡਰ ਕਰਦਾਗਾ,
ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖੋ। ਹਾਂਜੀ
ਜਿਹੜਾ ਵੀ ਆਰਡਰ ਕਰਦਾ ਉਹਨੂੰ ਅਸੀਂ ਨਾਲ ਦੀ ਨਾਲ ਟਰੈਕਿੰਗ ਆਈਡੀ ਦਿੰਦੇ ਡਾਕਖਾਨੇ ਦੀ, ਆ ਉੱਪਰ ਲੱਗੀ ਹੁੰਦੀ ਹੈ ਸੀਪੀ ਤੇ ਸਾਰਾ ਨੰਬਰ ਹੁੰਦਾ ਉਹਦਾ।
ਹਾਂ ਵੀ ਤੁਹਾਡਾ ਪ੍ਰੋਡਕਟ ਕਿੱਥੇ ਪਹੁੰਚ ਗਿਆ ਤਾਂ ਪਤਾ ਲੱਗ ਜਾਂਦਾ।
ਹਾਂ, ਉਹ 'ਚ ਤੁਸੀਂ ਇੰਡੀਆ ਪੋਸਟ ਦੀ ਸਾਈਟ ਤੇ ਜਾ ਕੇ ਉਹਨੂੰ ਟਰੈਕ ਕਰ ਸਕਦੇ ਹੋ ਵੀ ਤੁਹਾਡਾ ਆਰਡਰ ਕਿੱਥੇ ਪਹੁੰਚ ਗਿਆ।
ਆਹ ਦੇਖੋ ਬਹੁਤ ਸਾਰਾ ਮਾਲ ਇਹਨਾਂ ਨੇ ਪੈਕ ਕਰਨਾ।
ਵਾਧੂ ਪਏ ਸਾਰਾ ਪੈਕ
ਆਹ ਦੇਖੋ ਵਾਧੂ ਮਾਲ ਪਿਆ, ਦਿਖਾ ਵੀ ਕਲੀਅਰ। ਆਹ ਦੇਖੋ ਆਹ ਸਾਰਾ ਪ੍ਰੋਡਕਟ ਇਹਨਾਂ ਨੇ, ਇਹ ਸਾਰੇ ਆਰਡਰ ਆਏ ਹੋਏ ਆ, ਸਾਰਾ ਭੇਜ ਰਹੇ ਨੇ, ਕੋਈ ਫੇਕ ਵਾਲਾ ਕੰਮ ਨਹੀਂ ਹੈਗਾ। ਤੇ ਫਟਾਫਟ ਆ ਮਲੇਰਕੋਟਲਾ ਜੇ ਜੇ ਡਬਲ ਮਾਸਕ ਮੰਗਾਉਂਦਾ ਕੋਈ, ਦੋ ਜੋੜਾ ਕਹਿ ਦਈਏ, ਤਾਂ ਉਹਦੇ ਵਾਸਤੇ ਇਦਾਂ ਦੀ ਪੈਕ ਇਹ ਡੱਬੇ ਦੇ ਵਿੱਚ ਆਉਂਦੀ ਹੈ ਜੀ।
ਆ ਮਲੇਰਕੋਟਲੇ, ਆ ਮਲੇਰਕੋਟਲਾ ਜਾ ਰਿਹਾ ਡੱਬੇ ਚ ਹੋਣੀ।
ਠੀਕ ਆ ਜੀ, ਹੁਣ ਅਸੀਂ ਚਾਹ ਪੀਣੇ ਜੀ, ਨਾਲ ਨਾਲ ਗੱਲਾਂ ਕਰਦੇ ਆਂਗੇ। ਕਮੈਂਟ ਕਰਕੇ ਲੈਵਲ ਤੋਂ ਲੈ ਕੇ ਅਮਰੀਕਾ ਕੈਨੇਡਾ ਤੱਕ ਪਹੁੰਚਾ ਦਿੱਤੀਆਂ ਬੱਕਰੀਆਂ, ਬਹੁਤ ਵੱਡੇ ਪੱਧਰ ਤੇ ਇਹਨੂੰ ਕੰਮ ਨੂੰ ਲੈ ਕੇ ਗਏ ਨੇ। ਇਲਤੀ ਲਾਣਾ ਚੈਨਲ ਇਹਨਾਂ ਦਾ, ਜੇ ਨਹੀਂ ਤੁਸੀਂ ਸਬਸਕ੍ਰਾਈਬ ਕੀਤਾ ਉਹ ਵੀ ਕਰ ਲਿਓ। ਕਮੈਂਟ ਪੜ੍ਹੀ ਕਿਤੇ ਆਇਆ ਜੋੜੋਗੇ ਚੱਲੀ ਜਾਣਦੇ।
ਇਹ ਤੋਂ ਆਹ ਫੜਾ।
ਉਹ ਕਿਹੜਾ ਰੱਖਿਆ ਇਹ ਤਾਂ ਕੱਲ ਨੂੰ ਕੀ ਬਣਾ
ਚੱਲਦਾ ਨਹੀਂ।
ਮੈਂ ਕੱਲ ਨੂੰ ਕੱਲ ਨੂੰ
ਬਸ ਬਸ।
ਉਹ ਜਿਹੜਾ ਕੱਲ ਨੂੰ
ਆਜੋ ਆਜੋ, ਜੁੜੋ ਲਾਈਵ ਦੇ ਨਾਲ। ਕਿਸੇ ਨੂੰ ਹੋਰ ਕੋਈ ਗੱਲਬਾਤ ਕਰਨੀ ਤਾਂ ਕਰ ਸਕਦੇ ਹੋ ਲਾਈਵ ਦੇ ਵਿੱਚ ਹੀ। ਮੈਂ ਕਿਹਾ ਚਲੋ ਆਪਾਂ ਵੀ ਦਿਖਾ ਦਈਏ, ਬਹੁਤ ਵਧੀਆ ਆਈਟਮ ਹੈ। ਅਗਰ ਤੁਸੀਂ ਇਹ ਖਰੀਦਣੀ ਚਾਹੁੰਦੇ ਹੋ ਤਾਂ ਮਿਲ ਜਾਊਗੀ ਤੁਹਾਨੂੰ। ਜਿਹੜੇ ਬਾਈਕ ਚਲਾਉਂਦੇ ਆ ਜ਼ਿਆਦਾਤਰ, ਉਹਨਾਂ ਵਾਸਤੇ ਬਹੁਤ ਹੀ ਲਾਹੇਵੰਦ ਹੈ। ਭਾਵੇਂ ਹਨੇਰੀ ਚ ਲਾ ਕੇ ਫਿਰੀ ਜਾਓ, ਨਾ ਡਿੱਗਣ ਦਾ ਖਤਰਾ, ਨਾ ਅੱਖਾਂ 'ਚ ਰੇਤਾ ਪਵੇ।
ਤੇ ਉਹਨਾਂ ਨੇ ਵੀ ਗੱਪਾ ਚੱਲਦਾ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ।
ਹੂੰ।
ਹੈਗਾ ਠੀਕ।
ਅਗਲਾ ਜਿਹੜਾ ਟਾਈਮ ਆ ਮਸਰਾ ਆ ਰਿਹਾ। ਲੱਡੂ ਖਾ ਲਓ ਜਿੰਨੇ ਮੇਰੇ ਵੀਰ ਦੇਖ ਰਹੇ ਨੇ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਇਹਦਾ ਫਾਇਦਾ ਹੋ ਜਾਂਦਾ ਹੁੰਦਾ। ਉਹ ਪ੍ਰੋਡਕਟ ਬਹੁਤ ਵਧੀਆ ਇਹ, ਹਰ ਬੰਦੇ ਦੇ ਵਰਤਣ ਵਾਲਾ। ਅੱਖਾਂ ਦੀ ਸੇਫਟੀ ਬਹੁਤ ਜ਼ਿਆਦਾ ਇਹਦੇ ਵਿੱਚ। ਕਹਿੰਦੀ ਵੱਡਾ ਭਮੱਕੜ ਵੱਜਿਆ ਕੇ ਵਿੱਚ ਤਾਂ ਵੀ ਕੋਈ ਨੁਕਸਾਨ ਨਹੀਂ ਕਰ ਸਕਦਾ।
ਆ ਤਾਂ ਬਚਾ ਜੇ ਭਰਿੰਡਾ ਆਵਾਜ਼ ਨਹੀਂ ਤੇ ਭਰਿੰਡਾ ਦਾ ਪਤਾ ਨਹੀਂ।
ਸਾਰੇ ਫਿਰ ਕੱਚੀ ਕਰਾ ਦੇਣੀ। ਅੱਛਾ ਬਾਈ, ਬਾਰਿਸ਼ ਕਿੱਥੇ ਕਿੱਥੇ ਪੈ ਗਈ ਇਹ ਵੀ ਦੱਸ ਦਿਓ ਮੈਨੂੰ। ਆਹ ਲਾ ਕੇ ਬੈਠ ਜਾਵਾਂਗੇ। ਲੈ ਲਾਓ। ਇਹ ਕਹਿੰਦੇ ਆ ਕੀ ਬਣ ਗਿਆ? ਕਿੱਥੇ ਕਿੱਥੇ ਕਿੱਥੇ?
ਮੇਰੇ ਲੱਗ ਮੈਂ ਲਾ ਕੇ ਵੀ ਦੇਖਦਾ ਵੀ ਕੰਫਰਟੇਬਲ ਹੈਗਾ ਲੱਗਿਆ ਹੋਇਆ। ਇਹਦਾ ਪਤਾ ਵੀ ਨੀ ਲੱਗਦਾ ਬਾਈ ਲੱਗਿਆ ਹੋਇਆ ਕਿੱਦਾਂ ਹਨਾ। ਇਹ ਕੌਣ ਆ ਗਏ ਢਿੱਲੋਂ? ਅਹ ਕੀ ਹਾਲ ਹੈ ਜੀ? ਹਾਲ ਚਾਲ ਬਹੁਤ ਵਧੀਆ। ਦੇਖੋ ਜੀ ਢਿੱਲੋਂ ਸਾਹਿਬ, ਆਹ ਪ੍ਰੋਡਕਟ ਦੇਖੋ ਬਹੁਤ ਵਧੀਆ। ਅਗਰ ਤੁਸੀਂ ਸਫ਼ਰ ਕਰਦੇ ਹੋ, ਮੇਰੀ ਆਵਾਜ਼ ਸੁਣ ਰਹੇ ਹੋ? ਅਗਰ ਤੁਸੀਂ ਬਾਈਕ ਤੇ ਸਫ਼ਰ ਕਰਦੇ ਹੋ, ਇਦਾਂ ਦਾ ਪ੍ਰੋਡਕਟ ਤੁਸੀਂ ਵਰਤ ਸਕਦੇ ਹੋ। ਇਹਦੇ ਵਿੱਚ ਬਹੁਤ ਤਰ੍ਹਾਂ ਦੇ ਕਲਰ ਮਿਲ ਜਾਣਗੇ ਤੁਹਾਨੂੰ, ਅਲੱਗ-ਅਲੱਗ ਕਲਰ ਨੇ, ਫੈਂਸੀ ਵੀ ਹੈਗੇ ਹਨਾ, ਤੇ ਬਹੁਤ ਵਧੀਆ। ਕੋਈ ਨਾ ਤੁਹਾਡੇ ਭਰਿੰਡ ਵੱਜੇ ਤੇ ਨਾ ਮੱਛਰ ਪਵੇ, ਨਾ ਰੇਤਾ ਪਵੇ, ਨਾ ਧੁੱਪ ਪਵੇ, ਬਹੁਤ ਜ਼ਿਆਦਾ ਬਚਤ ਹੈ। ਇਦਾਂ ਦਾ ਪ੍ਰੋਡਕਟ ਤੁਸੀਂ ਯੂਜ਼ ਜ਼ਰੂਰ ਕਰ ਲਓ ਜੇ ਤੁਸੀਂ ਸਫ਼ਰ ਕਰਦੇ ਨੇ ਮੋਟਰਸਾਈਕਲ ਤੇ। ਠੀਕ ਆ ਜੀ, ਤੇ ਬਹੁਤ ਵਧੀਆ। ਇਹਦੀ ਲੋਕੇਸ਼ਨ ਹੈਗੀ ਹੈ ਲੰਗੋਵਾਲ ਦੀ। ਮੋਬਾਈਲ ਨੰਬਰ ਤੁਹਾਨੂੰ ਦੇ ਦਿੱਤਾ ਲਾਈਵ ਦੇ ਵਿੱਚ, ਦੁਬਾਰੇ ਵੀ ਤੁਹਾਨੂੰ ਦੱਸ ਦੇਵਾਂਗੇ। ਕਮੈਂਟ ਕਰਕੇ ਨੰਬਰ ਵੀ ਲੈ ਸਕਦੇ ਹੋ ਤੁਸੀਂ। ਪੂਰੀ ਡਿਟੇਲ ਵਰਤੋ, ਇੱਕ ਵਾਰੀ ਜ਼ਰੂਰ ਵਰਤੋ। ਢਿੱਲੋਂ ਸਾਹਿਬ, ਹਾਲ ਚਾਲ ਬਹੁਤ ਵਧੀਆ। ਲਾਈਵ ਸ਼ੇਅਰ ਕਰੋ ਅੱਜ ਦਾ। ਮੈਂ ਲੇਡੀਜ਼ ਵਾਸਤੇ ਠੀਕ ਹੈ।
ਲੇਡੀ ਵੀ ਬਹੁਤ ਮੰਗਾਈ ਰਹੇ ਨੇ।
ਆ ਮੰਗਾ ਰਹੇ ਨੇ।
ਹਾਂ, ਬਹੁਤ ਲੇਡੀ ਵਾਸਤੇ ਬਹੁਤ ਵਧੀਆ, ਜਿਹੜੀ ਸਰਵਿਸ ਕਰਦੇ ਨੇ ਜਾਂ ਚਲਾਉਂਦੇ ਨੇ।
ਹਾਂ, ਜਿਹੜੇ ਡੇਲੀ ਅਪ ਡਾਊਨ ਕਰਦੇ ਨੇ, ਕੋਈ ਲੇਡੀਜ਼ ਸਰਵਿਸ ਕਰਦੀ ਹੈ ਚਾਹੇ ਸਾਡੇ ਜੈਂਟਸ ਕਰਦੇ ਨੇ ਨਾ, ਤਾਂ ਇਹ ਚੀਜ਼ ਤੁਸੀਂ ਵਰਤ ਸਕਦੇ ਹੋ। ਨਾ ਭਰਿੰਡਾਂ ਦਾ ਡਰ, ਨਾ ਮੱਛਰਾਂ ਦਾ ਡਰ, ਨਾ ਰੇਤੀ ਮਿੱਟੀ ਦਾ ਡਰ। ਬਹੁਤ ਵਧੀਆ, ਪੂਰਾ ਸੌਫਟ ਹੈ ਇਹ ਸਰਦੀ ਦੇ ਵਿੱਚ।
ਸਿਆਲਾਂ 'ਚ ਵੀ ਕੰਮ ਦੂਰੀ ਇਹ, ਕਿਉਂਕਿ ਜਿਹੜੀ ਆਪਾਂ ਐਨਕ ਲਾਉਂਦੇ ਉਹ ਤੇ ਭਾਫ ਜੰਮ ਜਾਂਦੀ ਹੈਗੀ, ਠੀਕ ਹੈ ਨਾ?
ਹਾਂ, ਹੂੰ ਇਹ ਤੇ ਭਾਫ ਨਹੀਂ ਜੰਮਦੀ।
ਇਹ ਤੇ ਆਹ ਸਪੰਜ ਲੱਗੀ ਹੋਈ ਆ ਇਹਦੇ ਭਾਫ
ਠੀਕ ਹੈ। ਲੈ ਵੀ ਇਹ ਦਿਖਾਈ ਮਾੜਾ ਨੇੜੇ ਲੈ ਕੇ ਆ ਦੇਖ।
ਭਾਫ ਨਹੀਂ ਜਾਊ ਇਹ 'ਚ, ਇਹ ਆਪਣੇ ਸਕਿਨ ਨਾਲ ਲੱਗ ਜਾਂਦੀ ਹੈ।
ਠੀਕ ਹੈ ਜੀ। ਹਾਂ, ਨਾਲ ਤਾਂ ਸੌਫਟ ਹੈ ਇਹ ਪੂਰਾ, ਮਤਲਬ ਆਪਾਂ ਨੂੰ ਅਲਕਤ ਨਹੀਂ ਆਉਂਦੀ ਹੈਗੀ, ਬਿਲਕੁਲ ਤੰਗੀ ਫੀਲ ਨਹੀਂ ਆਉਂਦੀ।
ਹਾਂ, ਸੌਫਟ ਹੈ,
ਕਹਿਣ ਦਾ ਮਤਲਬ ਇਹ ਹੈ ਇੰਨਾ ਕੁ ਸੌਫਟ ਹੈਗਾ ਇਹ।
ਬਾਕੀ ਟੁੱਟਦਾ ਵੀ ਨਹੀਂ ਹੈਗਾ, ਜੇ ਮਰਜ਼ੀ ਡਿੱਗ ਜਾਵੇ।
ਤੇ ਦੂਜਾ ਇੱਕ ਚੀਜ਼ ਹੋਰ ਵੀ ਹੈ, ਜਿੱਦਾਂ ਸਰਦੀ ਦੇ ਨਾਲ ਆਪਣਾ ਮਾਸ ਫਟ ਜਾਂਦਾ, ਮੂੰਹ ਝਿਰਖਿਆ ਜਾਂਦਾ ਨਾ ਜਦੋਂ ਸਕਿਨ ਖੁਸ਼ਕ ਹੋ ਜਾਂਦੀ ਹੈ, ਟਾਈਟ ਹੋ ਜਾਂਦੀ ਹੈ, ਉਹਦੀ ਬਚਤ ਰਹੂਗੀ।
ਹੂੰ ਕੁਛ ਵੀ ਹੈ।
ਸਰਦੀਆਂ ਦੇ ਵਿੱਚ ਵੀ ਇਹ ਕੰਮ ਕਰੂਗਾ ਪੂਰਾ।
ਹੇਮਕੁੰਟ ਸਾਹਿਬ ਜਾਣ ਵਾਲੇ ਬਹੁਤ ਲੱਗੀ ਆ ਰਹੇ ਆਪਾਂ
ਹਾਂ, ਜਿਹੜੇ ਬਰਫੀਲੇ ਇਲਾਕਿਆਂ 'ਚ ਜਾਂਦੇ ਨੇ ਉਹ ਬਹੁਤ ਲਾਉਂਦੇ ਨੇ, ਤੁਸੀਂ ਦੇਖਿਆ ਵੀ ਹੋਣਾ ਇਹਨਾਂ ਨੂੰ।
ਹੁਣ ਹੇਮਕੁੰਟ ਜਾ ਰਹੇ ਨੇ ਜਿਹੜੇ ਵੀਰ, ਬਹੁਤ ਆ ਰਹੇ ਨੇ।
ਹਾਂ, ਜਿਹੜੇ ਯਾਤਰਾ ਕਰਨ ਜਾਂਦੇ ਨੇ ਹੇਮਕੁੰਟ ਸਾਹਿਬ ਦੀ, ਉਹ ਤੁਸੀਂ ਉਹ ਵੀ ਲੈ ਸਕਦੇ ਹੋ ਇਹਨਾਂ ਤੋਂ। ਮੋਬਾਈਲ ਨੰਬਰ ਇੱਕ ਵਾਰੀ ਹੋਰ ਬੋਲ ਦਿਓ ਲਾਈਵ ਦੇ ਵਿੱਚ।
ਨੰਬਰ ਮੇਰਾ ਜੀ ਅਠਾਨਵੇਂ ਸੱਤ ਬਿਆਸੀ ਚੌਂਤੀ ਨੌ ਸੌ ਉਣੰਜਾ, ਅਠਾਨਵੇਂ ਸੱਤ ਬਿਆਸੀ ਚੌਂਤੀ ਨੌ ਸੌ ਉਣੰਜਾ, nine eight seven eight two three four nine four nine, nine eight seven eight two three four nine four nine.
ਆਹ ਦੇ ਪਰਚੀ, ਆਹ ਐਡਰੈਸ ਹੈ ਨਾ, ਆਹ ਐਡਰੈਸ ਦਿਖਾਈ ਜੀ।
ਹਾਂਜੀ,
ਆਹ ਦੇਖੋ, ਆਹ ਦੇਖੋ, ਆ ਆ ਨਾਮ ਵੀ ਲਿਖਿਆ ਹੈ, ਪਿੰਡ ਪਿੰਡ ਲਿਖਿਆ ਹੈ, ਪੂਰਾ ਜ਼ਿਲ੍ਹਾ ਸੰਗਰੂਰ ਤੇ ਆਹ ਮੋਬਾਈਲ ਨੰਬਰ ਵੀ ਹੈਗਾ ਜੀ।
ਤੇ ਮੇਰਾ ਨਾਮ ਵੀ ਲਿਖਿਆ, ਮੇਰਾ ਪਿੰਡ ਲਿਖਿਆ।
ਚੰਗੀ ਤਰ੍ਹਾਂ ਦਿਖਾ ਦਿਓ, ਪੂਰੀ ਡਿਟੇਲ ਤੁਸੀਂ ਇੱਥੋਂ ਲੈ ਸਕਦੇ ਹੋ ਸਾਰੀ। ਬਹੁਤ ਵਧੀਆ ਪ੍ਰੋਡਕਟ ਹੈ, ਕਰ ਦਿਓ ਲਾਈਵ ਨੂੰ ਸ਼ੇਅਰ। ਠੀਕ ਹੈ ਜੀ।
ਅੱਜ ਤਾਂ ਨਹੀਂ ਆਫਰ ਲੱਗਣਾ, ਆਫਰ ਲੱਗੂਗਾ ਤਾਂ ਕੱਲ੍ਹ। ਜੇ ਅੱਜ ਸਵੇਰੇ ਫੋਨ ਕਰਦੇ ਫਿਰ ਅੱਜ ਲੱਗ ਜਾਂਦਾ। ਕਲਰ ਕਿਹੜਾ ਚਾਹੀਦਾ ਤੁਹਾਨੂੰ?
ਬਲੈਕ ਦਾ ਪੈਕ।
ਹਾਂਜੀ, ਹੋਰ ਕੌਣ ਕੌਣ ਦੇਖ ਰਿਹਾ?
ਜੀ, ਜੇ ਤਾਂ ਬਲੈਕ ਦਾ ਕਲਰ ਤਾਂ ਅੱਜ ਲੱਗ ਜੂਗਾ ਵਰਕ ਵਾਲਾ।
ਕੋਈ ਜਾਣਕਾਰੀ ਲੈਣੀ ਆ, ਆਪਾਂ ਬੈਠੇ ਹਾਂ ਵੀਰ ਕੋਲੇ, ਕੋਈ ਗੱਲਬਾਤ ਕਹਿਣੀ ਚਾਹੁੰਦੇ ਤੁਸੀਂ ਕਹਿ ਸਕਦੇ ਹੋ।
ਹੋਰ ਹੁੰਦਾ ਤਾਂ ਫਾਇਦਾ ਹੁੰਦਾ।
ਆ ਦੇਖੋ, ਬਹੁਤ ਵਧੀਆ ਪ੍ਰੋਡਕਟ ਨੇ ਇਹਨਾਂ ਕੋਲੇ। ਆਪਣੀ ਗੋਗਲ ਮਾਸਕ ਹੈ, ਤੁਸੀਂ ਲੈਣਾ ਤਾਂ ਇਹ ਤੁਹਾਨੂੰ ਦਿਖਾਇਆ ਜਿਹੜਾ ਨੰਬਰ, ਇਹ ਤੇ ਲੈ ਸਕਦੇ ਹੋ। ਆ ਦੇਖੋ, ਵਧੀਆ ਆਰਡਰ ਇਹਨਾਂ ਕੋਲੇ ਆਉਂਦੇ ਨੇ।
ਇੱਕ ਯੈਲੋ ਹੋ ਜਾਊਗਾ, ਇੱਕ ਮਲਟੀ ਜਾਂ ਕਈ ਰੰਗਾਂ ਦਾ ਹੁੰਦਾ। ਸਾਰੇ ਸਾਡੇ ਸਾਰੇ ਵਿਕ ਰਹੇ ਨੇ ਜੀ।
ਹਾਂਜੀ, ਲਓ, ਵਧੀਆ ਜਾਂਦੇ ਆ ਬੰਦੇ ਇਹ।
ਨਹੀਂ, ਸਾਰੇ ਸਾਰੇ ਲਾ ਕੇ ਅਸੀਂ ਚਲਾਉਂਦੇ ਹੈਗੇ। ਕੋਈ ਐਂ ਨੀ ਗਾ ਵੀ ਇੱਕ ਲਾ ਕੇ ਅਸੀਂ ਵਰਤਦੇ, ਸਾਰੇ ਲਾ ਕੇ ਮੋਟਰ ਚਲਾ ਕੇ ਦੇਖਦੇ ਹਾਂ ਜੀ। ਦਿੱਕਤ ਨਹੀਂ ਕਿਸੇ ਦੀ ਹੈਗੀ ਸਾਨੂੰ।
ਹਾਂਜੀ।
ਇਹ ਬਹੁਤ ਵਧੀਆ ਚੀਜ਼ ਹੈ।
ਰੇਟ ਤਿੰਨ ਸੌ। ਨਹੀਂ।
ਇਹ ਜਿਹੜੀ ਨਵੀਂ ਜਨਰੇਸ਼ਨ ਆ ਉਹ ਇਹਨੂੰ ਪਹਿਨਦੀ ਆ ਗੋਗਲ ਮਾਸਕ।
ਪਤਾ ਹੈ ਕੀ ਹੈ, ਸੰਗਰੂਰ ਸਾਡੇ ਤੋਂ ਪੈਂਦਾ ਸਤਾਰਾਂ ਕਿਲੋਮੀਟਰ। ਪੈਦਲ ਤਾਂ ਅਸੀਂ ਦੇਖੋ ਇੱਕ ਵਾਰ ਦੇ ਵਿੱਚ ਕੰਮ ਜਾਂਦੇ ਹੈਗੇ ਨਾ।
ਆਪਾਂ ਤਿੰਨ ਹਜ਼ਾਰ ਰੁਪਏ
ਇਹ ਤੁਹਾਡੇ ਡਾਕ ਰਾਹੀਂ ਜਾਂਦਾ ਬਾਈ ਇਹ।
ਉਹ ਦੇਖ ਲੈਂਦੇ ਜੇ ਹੋਇਆ ਜੀ, ਫਿਲਹਾਲ ਤਾਂ ਹੈ ਨਹੀਂ ਗਾ ਜੀ ਇਸ ਤਰ੍ਹਾਂ ਦਾ। ਚਲੋ ਜੀ, ਰੁਕ ਕੇ ਫੋਨ ਕਰਦੇ ਹਾਂ। ਰੁਕ ਕੇ ਫੋਨ ਕਰਕੇ ਤੁਹਾਨੂੰ ਦੱਸ।
ਹਾਂਜੀ, ਹੋਰ ਕੌਣ ਕੌਣ ਜੁੜਿਆ? ਹਾਂਜੀ, ਕਰ ਦਈਏ ਲਾਈਵ ਬੰਦ ਫਿਰ।
ਕੋਈ ਨਹੀਂ।
ਲਓ ਜੀ, ਧੰਨਵਾਦ ਸਾਰੇ ਵੀਰਾਂ ਦਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।